ਇਸ ਟਾਈਮ ਆਪਾਂ ਖੜੇ ਹਾਂ ਮਾਲੇਰਕੋਟਲਾ ਦੀ ਸਬਜ਼ੀ ਮੰਡੀ ਦੇ ਵਿੱਚ। ਮਾਲੇਰਕੋਟਲਾ ਦੀ ਮੰਡੀ ਕਾਫੀ ਵੱਡੀ ਹੈ, ਇੱਥੋਂ ਵੱਡੀ ਮਾਤਰਾ ਵਿੱਚ ਸਬਜ਼ੀ ਆਉਂਦੀ ਹੈ। ਸੋ ਅੱਜ ਜਾਣਦੇ ਹਾਂ ਸਬਜ਼ੀਆਂ ਕੀ ਕੀ ਰੇਟ ਵਿਕ ਰਹੀਆਂ ਨੇ, ਕਿਹੜੀ ਕਿਹੜੀ ਸਬਜ਼ੀ ਮੰਦੇ ਦੇ ਵਿੱਚ ਚੱਲ ਰਹੀ ਹੈ ਤੇ ਕਿਹੜੀ ਵਧੀਆ ਪੈਸਾ ਦੇ ਰਹੀ ਹੈ ਕਿਸਾਨਾਂ ਨੂੰ। ਸੋ ਤੁਹਾਨੂੰ ਕਿਸਾਨਾਂ ਨਾਲ ਵੀ ਗੱਲ ਕਰਵਾਉਂਗਾ, ਨਾਲ ਵਪਾਰੀਆਂ ਨਾਲ ਵੀ ਗੱਲ ਕਰਦੇ ਹਾਂ, ਜਾਣਦੇ ਹਾਂ ਮੰਡੀ ਦੇ ਕੀ ਭਾਅ ਨੇ। ਸੋ ਬਾਈ ਇੱਥੇ ਨਾ ਫੁੱਲ ਗੋਭੀ ਲੈ ਕੇ ਆਇਆ। ਫੁੱਲ ਗੋਭੀ ਬਾਈ ਲੈ ਕੇ ਖੜਾ, ਘੰਟਾ ਦੋ ਹੋ ਗਏ ਬਾਈ ਨੂੰ, ਤੇ ਤਕਰੀਬਨ 5 ਰੁਪਏ 4 ਰੁਪਏ ਕਿਲੋ ਨੂੰ ਵੀ ਇੱਥੇ ਗਾਹਕੀ ਹੈ ਨਹੀਂ। ਸੋ ਇੰਨੀ ਮੰਦੀ ਚੱਲ ਰਹੀ ਹੈ। ਤੇ ਤੁਹਾਨੂੰ ਗੋਭੀ ਤੁਸੀਂ ਦੇਖ ਰਹੇ ਹੋ, ਕਿੰਨੀ ਵਧੀਆ ਇਹ ਗ੍ਰੇਡ ਦੀ ਗੋਭੀ ਹੈ ਇਹ, ਕੋਈ ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ, ਪੂਰੀ ਚਿੱਟੀ, ਪੂਰੀ ਵਧੀਆ।
ਛਾਂਟ ਕੱਢੀ ਹੋਈ ਹੈ ਇਹਦੀ।
ਹਾਂ, ਛਾਂਟ ਕੱਢੀ ਹੋਈ ਆ, ਇੱਕ ਨੰਬਰ ਗੋਭੀ ਆ। 100 ਦਿਨ ਦੀ ਫਸਲ ਆ, 1 ਰੁਪਏ ਦਾ ਬੂਟਾ ਬੂਟੇ ਦਾ ਖਰਚਾ ਆਉਂਦਾ ਇਕੱਲੇ ਗੋਭੀ ਦਾ। ਜਦੋਂ ਅਸੀਂ ਲਾਉਣੇ ਆ ਨਾ, ਇਹ ਰੁਪਈਏ ਦਾ ਬੂਟਾ ਪੈਂਦਾ ਜਿਹੜੇ ਨਰਸਰੀ ਆ। ਸੋ ਇਹ 5 ਰੁਪਏ ਨੂੰ ਕੋਈ ਵਿਕ ਨਹੀਂ ਰਹੀ ਤੇ ਕਦੋਂ ਬੰਦਾ ਵੇਟ ਕਰ ਰਿਹਾ, ਕੋਈ ਗਾਹਕ ਆਊਗਾ, ਕੋਈ ਵਪਾਰੀ ਆਊਗਾ ਤੇ ਲੈ ਕੇ ਜਾਊਗਾ। ਤੇ ਇਸ ਤਰੀਕੇ ਨਾਲ ਜੇ ਕਿਸਾਨ ਇੱਥੇ ਮੰਡੀ ਦੇ ਵਿੱਚ ਸਬਜ਼ੀ ਵੇਚ ਰਹੇ। ਹਾਂਜੀ, ਇਸ ਟਾਈਮ ਖੜੇ ਆ ਦੋਸਤੋ ਮਾਲੇਰਕੋਟਲੇ ਦੀ ਮੰਡੀ ਦੇ ਵਿੱਚ, ਜਾਣਦੇ ਆ ਸਬਜ਼ੀਆਂ ਦੇ ਕੀ ਕੀ ਰੇਟ ਚੱਲ ਰਹੇ ਨੇ ਅੱਜ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਬਾਈ ਅੱਜ ਮੰਡੀ ਦੇ?
ਹਾਂਜੀ, 4 ਤੋਂ 5 ਵਿਕਦੀ ਆ ਜੀ ਗੋਭੀ, ਫੁੱਲ ਗੋਭੀ ਜੀ।
ਠੀਕ ਹੈ ਜੀ, ਇਹ ਬਹੁਤ ਮੰਦੇ 'ਚ ਨਹੀਂ ਚੱਲ ਰਹੀ ਹੈਗੀ?
ਹਾਂਜੀ।
ਬਹੁਤ ਮੰਦੇ 'ਚ ਨਹੀਂ ਚੱਲ ਰਹੀ?
ਹਾਂਜੀ, ਮੰਦੇ 'ਚ ਚੱਲ ਰਹੀ ਆ ਪੂਰੇ। ਕਿਸਾਨਾਂ ਦਾ ਕੁਝ ਨਹੀਂ ਬਣ ਰਿਹਾ।
ਇਹ ਕਿਸਾਨਾਂ ਦਾ ਵੀ ਨਹੀਂ ਬਣ ਰਿਹਾ ਜੀ, ਆੜ੍ਹਤੀਆਂ ਦਾ?
ਆੜ੍ਹਤੀਆਂ ਦਾ ਵੀ ਕੁਝ ਨਹੀਂ ਪੱਲੇ ਪੈ ਰਿਹਾ।
ਕਿਉਂਕਿ ਜਦੋਂ ਤੇਜ਼ੀ ਹੁੰਦੀ ਹੈ ਫਿਰ ਸਾਰਿਆਂ ਨੂੰ ਫਾਇਦਾ ਹੁੰਦਾ।
ਹਾਂਜੀ, ਸਾਰਿਆਂ ਨੂੰ ਫਾਇਦਾ ਹੁੰਦਾ ਜੀ ਫਿਰ।
ਠੀਕ ਹੈ ਜੀ, ਇਸ ਤੋਂ ਬਿਨਾਂ ਹੋਰ ਗੋਭੀ ਤੋਂ ਬਿਨਾਂ ਜੀ, ਪੱਤ ਗੋਭੀ ਦਾ?
2 ਰੁਪਏ ਕਿਲੋ, 1.5 ਰੁਪਏ ਕਿਲੋ ਵਿਕ ਰਹੀ ਹੈ ਜੀ ਪੱਤ ਗੋਭੀ ਇਸ ਟਾਈਮ।
ਪੱਤ ਗੋਭੀ ਜੀ, ਠੀਕ ਹੈ ਜੀ। ਤੇ ਇਹ ਮਟਰ ਦਾ, ਟਮਾਟਰ ਜੀ?
ਲਾਲ ਟਮਾਟਰ ਦੀ ਜਿਹੜੀ ਇਸ ਟਾਈਮ ਦੀ ਪੋਜੀਸ਼ਨ ਹੈ ਜੀ, ਉਹ 14 ਤੋਂ 15 ਰੁਪਏ।
14 ਤੋਂ 15।
14 ਤੋਂ 15। ਠੀਕ ਹੈ ਜੀ। ਹੋਰ ਕੀ ਕੀ ਆਇਆ ਜੀ ਆਪਣਾ ਅੱਜ?
ਟਮਾਟਰ ਫਲੀ ਵਾਲਾ ਵਿਕ ਰਿਹਾ ਜੀ 15 ਤੋਂ 20, 21, 22 ਤੱਕ ਆ।
15 ਤੋਂ ਲੈ ਕੇ।
ਹਾਂ, 15।
ਮਟਰ ਦਾ ਰੇਟ ਸਹੀ ਹੈ ਜੀ?
22 ਤੱਕ।
ਮਟਰ ਦਾ ਰੇਟ ਸਹੀ ਹੈ?
ਹਾਂਜੀ, ਠੀਕ ਹੈ ਜੀ, ਮਾੜਾ ਮੋਟਾ ਪੱਲੇ ਪੈਂਦਾ, ਬਾਕੀ ਪੈ ਨਹੀਂ ਰਿਹਾ।
ਨਹੀਂ ਪੈ ਰਿਹਾ। ਕੁਝ ਪੈ ਨਹੀਂ ਰਿਹਾ ਪੱਲੇ।
ਕਿਸਾਨ ਨੂੰ।
7 ਰੁਪਏ ਕਿਲੋ ਦੀ ਮਟਰ ਦੀ ਤੁਲਾਈ ਹੈ।
ਹਾਂਜੀ।
ਪਲੱਸ ਉੱਪਰ ਜਿਹੜੇ ਹੈਗੇ ਨੇ ਉਹ ਖਰਚੇ ਵੀ ਨੇ।
ਖਰਚੇ ਵੀ ਨੇ ਜੀ।
ਇਹ 10 ਰੁਪਏ ਕਿਲੋ ਦਾ ਜ਼ਿਮੀਂਦਾਰ ਨੂੰ ਖੇਤ ਦੇ ਵਿੱਚ ਹੀ ਪੈਂਦਾ ਹੈ।
ਉੱਥੇ ਹੀ ਹੈ।
ਮੰਡੀ ਦੇ ਵਿੱਚ ਆ ਕੇ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ
20 ਦਾ ਵਿਕ ਰਿਹਾ।
ਹਾਂਜੀ।
ਅੱਧਾ ਤਾਂ ਉੱਧਰ ਡੁੱਬ ਜਾਂਦਾ ਹੈ, ਅੱਧਾ ਉਰੇ ਡੁੱਬ ਜਾਂਦੇ ਨੇ।
ਸੋ ਜੇ ਇਸੇ ਤਰ੍ਹਾਂ ਚੱਲਦਾ ਰਹੇ ਕਿਸਾਨ ਫਿਰ ਕਿੰਨਾ ਕੁ ਟਾਈਮ ਝੱਲਦੇ ਰਹਿਣਗੇ ਜੀ?
ਬਸ।
ਮੰਦਾ ਹਾਲ ਹੀ ਹੈ ਜੀ।
ਮੰਦਾ ਹੀ ਹੈ ਜੀ, ਮੰਦਾ ਹੀ ਹੈ।
ਤੁਸੀਂ ਦੇਖ ਲਓ ਕੀ ਹਾਲ ਹੈ।
ਇੱਕ ਦਿਨ ਇਹ ਭੋਜਨ ਸੰਕਟ ਆਊ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਰੇਟ ਵੱਧ ਹੋਣ ਦੇ ਚਾਂਸ ਹੈ ਕਿ ਨਹੀਂ?
ਨਹੀਂ, ਕੋਈ ਉਮੀਦ ਨਹੀਂ।
ਕੋਈ ਉਮੀਦ ਨਹੀਂ।
ਆਲੂ ਬਾਰੇ ਦੱਸੋ ਜੀ, ਆਲੂ ਦਾ।
ਆਲੂ ਦਾ ਬਹੁਤ ਬੁਰਾ ਹਾਲ ਹੈ ਜੀ, 100, 100, 150 ਤੋਂ।
ਜਿਹੜਾ ਡਾਇਮੰਡ ਆਲੂ ਹੈ, ਉਹ ਵਿਕ ਰਿਹਾ 200, 220। ਬਾਕੀ ਜਿਹੜੇ ਦੂਸਰੇ ਆਲੂ ਨੇ ਆਮ ਪੂਰਾ ਵਗੈਰਾ, ਉਹ ਵਿਕ ਰਹੇ ਨੇ 180, 90।
ਇਹ ਬਹੁਤ ਮੰਦੀ ਦੇ ਵਿੱਚ ਚੱਲ ਰਿਹਾ।
ਹਾਂ ਜੀ, ਬਹੁਤ ਮੰਦਾ ਚੱਲ ਰਿਹਾ।
ਸੋ ਇਹ ਸੀ ਮੇਰੇ ਨਾਲ ਮਾਲੇਰਕੋਟਲਾ ਮੰਡੀ ਦੇ ਵਿੱਚੋਂ ਆੜ੍ਹਤੀ ਐਸੋਸੀਏਸ਼ਨ ਦੇ ਪਰਸਨ। ਸੋ ਕੀ ਨਾਮ ਸੀ ਬਾਈ ਜੀ ਆਪਣਾ?
ਮੁਹੰਮਦ ਇਰਫਾਨ ਸੋਨੀ ਜੀ।
ਆਪਣੀ ਕਿੰਨਾ ਨੰਬਰ ਆੜ੍ਹਤੀ?
11 ਨੰਬਰ ਜੀ।
11 ਨੰਬਰ ਆੜ੍ਹਤੀ ਹੈ। ਸੋ ਇਹ ਆੜ੍ਹਤੀਏ ਨੇ, ਆੜ੍ਹਤੀਏ ਨੂੰ ਵੀ ਉਦੋਂ ਹੀ ਬਚਤ ਹੁੰਦੀ ਹੈ ਜਦੋਂ ਮੰਡੀ ਦੇ ਵਿੱਚ ਭਾਅ ਤੇਜ਼ ਹੋਣ, ਕਿਉਂਕਿ ਜਦੋਂ ਤੇਜ਼ੀ ਹੁੰਦੀ ਸਾਰਿਆਂ ਨੂੰ ਬਚਦਾ ਜੀ, ਜਦੋਂ ਮੰਦੀ ਹੁੰਦੀ ਫਿਰ ਕਿਸੇ ਨੂੰ ਨਹੀਂ ਬਚਦਾ। ਦੂਸਰੀ ਗੱਲ ਇਹ ਵੀ ਆ, ਮਾਨਸਿਕ ਤੌਰ ਤੇ ਜਦੋਂ ਤੇਜ਼ ਹੁੰਦੇ ਨੇ ਰੇਟ, ਲੋਕ ਚੀਜ਼ਾਂ ਵੱਧ ਖਰੀਦਦੇ ਨੇ।
ਹਾਂਜੀ।
ਜਦੋਂ ਮੰਦੀ ਹੁੰਦੀ ਹੈ, ਗੋਭੀ ਖਰੀਦਣਾ ਛੱਡ ਦਿੰਦੇ ਨੇ ਲੋਕ।
ਨਖਰੇ ਕਰਦੇ ਨੇ ਬੰਦੇ।
ਨਖਰੇ ਕਰਦੇ। ਠੀਕ ਹੈ ਵੀਰੇ, ਧੰਨਵਾਦ।
ਰੁਪਏ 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 ਮੇਥੀ ਰੁਪਏ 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 ਮੇਥੀ ਰੁਪਏ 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 ਮੇਥੀ ਰੁਪਏ।
ਇਹ ਕਿਲੋ ਦਾ ਰੇਟ ਹੈ ਜਾਂ ਗੁੱਛੀ ਦਾ ਰੇਟ ਹੈ ਜੀ?
ਗੁੱਟੀ ਦਾ ਰੇਟ ਹੈ ਜੀ, ਗੁੱਟੀ ਦਾ।
ਇੰਨੀ ਮੰਦੀ ਦੇ ਵਿੱਚ ਦੇਖੋ ਸਬਜ਼ੀ ਵਿਕ ਰਹੀ ਹੈ ਇੱਥੇ, ਕਿਵੇਂ ਕਿਸਾਨ ਜਿਊਗਾ, ਕਿਵੇਂ ਸਰਵਾਈਵ ਕਰੂਗਾ?
ਲਾ ਨਹੀਂ ਰਿਹਾ, ਰੁਪਏ ਰੁਪਏ ਲੈਂਦੇ ਨਹੀਂ ਹੈਗੇ। ਰੁਪਏ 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 ਚੱਲ ਰੁਪਏ ਰੁਪਏ। ਬਸ
ਆਈ ਪਰ
ਆ ਚੱਕ ਲੈ ਗੋਭੀ ਤੂੰ।
1.5 ਰੁਪਏ ਕਿਲੋ,
ਬਸ ਹੁਣ ਲੱਭੀ ਖੜੇ ਆ।
ਮੇਰੇ ਨਾਲ ਇਸ ਟਾਈਮ ਇੱਕ ਕਿਸਾਨ ਭਰਾ ਜਿਹੜਾ ਪੱਤ ਗੋਭੀ ਲੈ ਕੇ ਆਇਆ, ਤੇ ਬਾਈ ਨੂੰ ਪੁੱਛਦੇ ਆ ਕਿੰਨੇ ਕੀ ਰੇਟ ਬਾਈ, ਕਿੰਨੇ ਕੁ ਪੈਸੇ ਵੱਟ ਲਏ?
ਬਾਈ, ਪੈਸੇ ਦਾ ਕੁਛ ਵੀ ਨਹੀਂ ਐਤਕੀ ਤਾਂ ਸਾਡਾ ਬੀਜ ਦਾ ਨਾ ਸਪਰੇਅ ਦਾ ਕਾਸੇ ਦਾ ਉਹ ਨਹੀਂ ਪੂਰਾ ਹੋ ਰਿਹਾ ਇਹਦੇ ਨਾਲ।
ਕੀ ਰੇਟ ਵਿਕ ਰਹੀ ਅੱਜ?
1 ਰੁਪਏ 1.5 ਰੁਪਏ ਵਿਕਦੀ ਹੈ ਜੀ, ਫ੍ਰੀ ਸੁੱਟ ਕੇ ਜਾਣੀ ਪੈਂਦੀ ਹੈ ਬਸ।
1.5 ਰੁਪਏ ਕਿਲੋ?
ਹਾਂ ਜੀ।
ਦੇਖੋ ਹੈਰਾਨੀ ਵਾਲੀ ਗੱਲ ਆ, ਕਿਸਾਨ ਕਿੰਨੇ ਕਿਲੋਮੀਟਰ ਤੋਂ ਆਏ ਵੀਰੇ?
ਮੈਂ ਵੀਰੇ 10 ਕਿਲੋਮੀਟਰ ਤੋਂ, ਦਲੇਗੜ੍ਹ ਪਿੰਡ ਆਪਣਾ।
ਦੇਖੋ 10 ਕਿਲੋਮੀਟਰ ਤੋਂ ਸਬਜ਼ੀ ਲੈ ਕੇ ਆਇਆ ਬਾਈ, ਪੱਤ ਗੋਭੀ ਲੈ ਕੇ ਆਇਆ ਤੇ ਵਧੀਆ ਕੁਆਲਿਟੀ। ਦੇਖੋ ਇਹ ਕਿੰਨੀ ਏ ਗ੍ਰੇਡ ਵੱਲ ਪੂਰੇ ਸਿਰੇ ਦੀ ਗੋਭੀ ਲੈ ਕੇ ਆਇਆ, ਪੱਤ ਗੋਭੀ ਆ ਜਿਹੜੀ, ਤੇ 1 ਰੁਪਏ ਕਿਲੋ ਜਾਂ 1.5 ਰੁਪਏ ਕਿਲੋ ਵਿਕ ਰਹੀ ਹੈ। ਤੇ ਕਿਵੇਂ ਬਾਈ ਫਿਰ ਸਰਵਾਈਵ ਕਰੋਗੇ?
ਬਸ ਜੀ, ਕਹਿੰਦੇ ਹੁੰਦੇ ਵੀ ਕਦੇ ਮੰਦਾ ਕਦੇ ਠੰਡਾ, ਐ ਚੱਲਣਾ ਪੈਂਦਾ।
ਤੇ ਖਰਚਾ ਕਿੰਨਾ ਕੁ ਆਇਆ ਹੋਇਆ ਇਹਦੇ ਉੱਪਰ?
ਇਹਦੇ ਖਰਚਾ ਹੀ ਕਿੱਲੇ ਦੇ ਘੱਟੋ ਘੱਟ ਲੱਖ ਰੁਪਏ ਆਇਆ ਹੋਇਆ ਹਾਂ।
ਕਿੱਲੇ ਦੇ? ਲੱਖ ਰੁਪਈਆ।
ਲੱਖ ਰੁਪਏ ਮੇਰੇ ਸਾਰਾ ਕੁਝ ਏ ਟੂ ਲਾ ਕੇ ਜੀ।
ਲੇਬਰ ਲਾ ਕੇ? ਹੁਣ ਜਿਵੇਂ ਅੱਜ ਤੁਸੀਂ 10 ਕਿਲੋਮੀਟਰ ਚੱਲ ਕੇ ਆਏ ਹੋ, ਪੈਟਰੋਲ ਫੂਕ ਡੀਜ਼ਲ ਫੂਕ ਕੇ ਆਏ ਹੋ, ਕਿੱਥੇ ਲੈ ਕੇ ਆਏ ਹੋ?
ਬਾਈ। ਮੈਂ ਜੀ ਉੱਤੇ ਕਿਰਾਏ ਤੇ ਲੈ ਕੇ ਆਉਣਾ ਰੇੜਾ।
ਕਿਰਾਏ ਤੇ ਲੈ ਕੇ ਕਿੰਨੇ ਰੁਪਏ?
500 ਰੁਪਏ ਲੈਂਦਾ ਜੀ, ਉਹਦਾ ਹੀ ਨਹੀਂ ਕਿਰਾਇਆ ਪੂਰਾ ਹੋਣਾ।
500 ਰੁਪਏ ਤੇ ਲੈ ਕੇ ਆਇਆ ਬਾਈ ਕਿਰਾਏ ਦੇ ਕਰਕੇ, ਤੇ 1 ਰੁਪਏ ਕਿਲੋ ਦਾ ਭਾਅ ਤੇ 10 ਲਿਫਾਫੇ ਨੇ, ਕਿੰਨੇ ਲਿਫਾਫੇ ਹੋਏ ਬਾਈ?
ਬਾਈ ਇਹ
ਇਹ 15 ਲਿਫਾਫੇ ਸੀ ਜੀ, 15।
15, ਹਾਂ।
15 ਲਿਫਾਫੇ ਨੇ।
ਹਾਂਜੀ।
15 ਲਿਫਾਫੇ ਬਾਈ ਲੈ ਲਓ, ਜੇ 100 ਰੁਪਏ ਦਾ ਇੱਕ 100 ਰੁਪਏ ਦਾ ਬਣਦਾ ਵੀ ਨਹੀਂ।
100 ਦਾ ਨਹੀਂ ਬਣਦਾ, 35 ਰੁਪਏ, 35 40 ਦਾ ਬਣਦਾ ਜੀ।
35 40 ਦਾ ਬਣਦਾ
ਜੀ। ਲਿਫਾਫਾ ਬਣਦਾ ਬਈ ਇਹ ਜਿਹੜਾ ਟਰਾਂਸਪੋਰਟ ਦੀ ਕੋਸਟ ਵੀ ਪੂਰੀ ਨਹੀਂ ਕਰ ਰਹੀ ਆ।
ਨਹੀਂ ਕਰ ਰਹੀ, ਸਹੀ ਗੱਲ।
ਤੇ ਲੇਬਰ ਆ ਜਿਹੜੀ ਲੱਗ ਆ, ਘਰੇ ਬੰਦਾ ਕੀ ਲੈ ਕੇ ਜਾਊ?
ਲੱਗ ਆ। ਕੀ ਲੈ ਕੇ ਜਾਊਗਾ ਜੀ?
ਸੋ ਜੇਕਰ ਸਰਕਾਰ ਜਾਂ ਸਾਡੇ ਪੰਜਾਬ ਦੇ ਵਿੱਚ ਇੱਦਾਂ ਦਾ ਸਿਸਟਮ ਨਹੀਂ ਬਣਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਸਬਜ਼ੀਆਂ ਲਾਉਣੀਆਂ ਬੰਦ ਕਰ ਇਹ 100 100 ਰੁਪਏ ਕਿਲੋ ਲੋਕ ਖਰੀਦਿਆ ਕਰਨਗੇ ਸਬਜ਼ੀ।
ਬੰਦ ਹੋ ਜਾਣੀ ਹੈ, ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਜਿਵੇਂ ਹੁਣ ਮਾਲ ਦੇ ਵਿੱਚ ਨਾ ਗੰਢੀਰੀਆਂ ਵਿਕ ਰਹੀਆਂ ਨੇ ਗੰਨੇ ਦੀਆਂ, ਇਸੇ ਤਰ੍ਹਾਂ ਸਬਜ਼ੀ ਵਿਕਿਆ ਕਰੂ।
ਸਬਜ਼ੀ ਵਿਕਿਆ ਕਰੂਗੀ।
ਆਮ ਬੰਦੇ ਨੇ ਲਾਉਣੀ ਬੰਦ ਕਰ
ਬੰਦ ਕਰ ਦਿੰਦੇ, ਬਿਲਕੁਲ।
ਮਾਲੇਰਕੋਟਲੇ ਦੀ ਮੰਡੀ ਦੇ ਵਿੱਚੋਂ ਰੇਟਾਂ ਦੇ ਵਿੱਚ ਮਹਾਮੰਦੀ ਆ ਚੁੱਕੀ ਆ। ਜਿਹੜੀ ਆ ਗੋਭੀ ਤੁਸੀਂ ਦੇਖ ਰਹੇ ਹੋ ਨਾ, ਇਹ ਗੋਭੀ 1.5 ਰੁਪਏ ਕਿਲੋ ਆ। ਸੋ ਜੇਕਰ ਕਿਸਾਨ ਇਹ ਗੋਭੀ ਪੈਦਾ ਕਰਨ ਦੇ ਲਈ, ਇਹ ਗੋਭੀ ਜਿਹੜੀ ਪੈਦਾ ਕਰਨ ਦੇ ਲਈ ਕਿਸਾਨ 90, ਠੀਕ ਆ ਨਾ, ਆਹ ਜਿਹੜਾ ਫੁੱਲ ਆ, ਇੱਕ ਫੁੱਲ ਪੈਦਾ ਹੋਣ ਦੇ ਲਈ ਘੱਟੋ ਘੱਟ 90 ਤੋਂ 100 ਦਿਨ ਲੱਗਦੇ ਨੇ, ਪਰ ਇਹਦਾ ਰੇਟ ਕਿੰਨਾ ਮਿਲ ਰਿਹਾ? 1.5 ਰੁਪਏ ਕਿਲੋ। ਕੋਈ ਦੱਸੋ, ਕੋਈ 90 ਦਿਨ ਖੇਤੀ ਕਰਕੇ 1.5 ਰੁਪਏ ਕਿਲੋ ਨੂੰ ਆਪਣੀ ਫਸਲ ਵੇਚੇ ਤੇ ਕਿਵੇਂ ਕਾਮਯਾਬ ਹੋ ਸਕਦਾ? ਸੋ ਇਸੇ ਕਰਕੇ
ਰੁਪਈਏ, ਰੁਪਈਏ,
ਰੁਪਈਏ, ਰੁਪਈਏ, ਰੁਪਈਏ, ਰੁਪਈਏ, ਰੁਪਈਏ।
ਮਾਮੇ ਦੀ ਬਣਾਈਏ। ਮੇਥੀ ਰੁਪਈਏ, ਰੁਪਈਏ।
ਉਹਦਾ ਸ਼ਰਟ ਤੇ ਲਾ ਦੇ, ਸ਼ਰਟ ਤੇ ਲਾ ਦੋ।
ਰੁਪਈਏ, ਰੁਪਈਏ ਆਵਾਜ਼ ਮਾਰ ਦੇ। ਇਧਰੋਂ ਨਾਲ।